ਮੇਰਾ ਨਾਮ ਪ੍ਰਵੇਸ਼ ਹੈ, ਪਿੰਡ ਘੋਗਾ ਹੈ। ਮੀਂਹ ਕਾਰਨ ਸਾਡੇ ਮਕਾਨ ਡਿੱਗ ਪਏ ਸਨ। ਅਸੀਂ ਦਿਹਾੜੀਦਾਰ ਹਾਂ, ਸਾਡੇ ਕੋਲ ਘਰ ਨਹੀਂ ਬਣਾ ਸਕਦੇ। ਚਾਰ ਧੀਆਂ ਹਨ, ਇੱਕ ਪੁੱਤਰ ਹੈ। ਜਿਹੜੀ ਸਾਨੂੰ ਗ੍ਰਾਂਟ ਬਣਾ ਘਰ ਬਣਾਉਣ ਵਾਸਤੇ ਦਿੱਤੀ ਜਾ ਰਹੀ ਹੈ, ਅਸੀਂ ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੇ ਪਿਛਲੇ ਹੜ੍ਹਾਂ 'ਚ ਮੇਰਾ ਮਕਾਨ ਟੱਕ ਢੱਠ ਚੁੱਕਾ ਸੀ ਤੇ ਸਾਡੇ ਘਰ ਪੈਸੇ ਦੀ ਬਹੁਤ ਕਮੀ ਆ, ਅਸੀਂ ਮਕਾਨ ਨਹੀਂ ਪਾ ਸਕਦੇ। ਜਿਹੜੀ ਸਾਨੂੰ ਗ੍ਰਾਂਟ ਦੇ ਜਾ ਰਹੀ ਹੈ, ਮੈਂ ਭਗਵੰਤ ਮਾਨ ਸੀਐਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਜੋ ਕਿ ਮੇਰੇ ਮਕਾਨ ਸਾਰੇ ਢੱਠ ਗਏ ਸੀਗੇ। ਮੈਨੂੰ ਬਹੁਤ ਜ਼ਿਆਦਾ ਦਿੱਕਤ ਆਈ, ਮੈਂ ਕਦੀ ਕਿਤੇ ਰਹਿ ਰਿਹਾ, ਕਦੀ ਕਿਤੇ ਰਹਿ ਰਿਹਾ। ਸਰਕਾਰ ਜਿਹੜੀ ਮਾਨ ਸਰਕਾਰ ਆ, ਇਹ ਸਾਨੂੰ ਮਕਾਨ ਬਣਾ ਕੇ ਦੇ ਰਹੀ ਆ। ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਆ।
ਮੇਰੇ ਨਾਲ ਹੀ ਦੋ ਮਕਾਨ ਸੀ, ਦੋਵੇਂ ਢੱਠ ਗਏ ਨੇ। ਮੇਰਾ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ। ਬੇਟਾ ਮੇਰਾ ਹੀ ਉਹ ਵੀ ਗੁਜ਼ਰ ਗਿਆ ਸੀ। ਮੇਰੇ 'ਚ ਕਮਰੇ ਬਣਾਉਣ ਦੀ ਹਿੰਮਤ ਹੈ ਨਹੀਂ ਸੀ, ਨਾ ਕੋਈ ਮੇਰਾ ਸਾਧਨ ਸੀ ਬਣਾਉਣ ਦਾ। ਜਿਹੜੀ ਅ, ਸਰਕਾਰ ਗ੍ਰਾਂਟ ਦੇ ਰਹੀ ਆ, ਉਹਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।